ਇੱਕ ਪਾਸੇ ਮੁੰਡੇ ਦਾ ਵਿਆਹ ਰੱਖਿਆ, ਫਸਲ ਡੁੱਬ ਗਈ, ਫਿਰ ਘਰਾਂ 'ਚ ਵੀ ਤਰੇੜਾਂ ਆਈ ਜਾਂਦੀਆਂ।
ਹਾਂਜੀ, ਵੀਹ ਤੀਹ ਪੰਜੀ ਲੱਖ ਰੁਪਇਆ ਕਰਜ਼ਾ ਵੀ ਹੈਗਾ। ਰੋਣਾ ਹੀ ਹੈ, ਕਰਜ਼ਾ ਇੰਨਾ ਨਾ ਚੁੱਕਿਆ, ਕੀ ਕਰੀਏ? ਵਿਆਹ ਧਰਿਆ ਮੁੰਡੇ ਦਾ, ਘਰ ਵਿਆਹ।
ਸੋਚਦੇ ਤੇ ਇਹ ਵੀ ਚਲੋ ਝੋਨਾ ਚੰਗਾ ਹੋ ਜਾਏਗਾ, ਆੜ੍ਹਤੀ ਦੀ ਵੀ ਲੱਥ ਜਾਣੇ, ਚਲੋ ਲਿਮਟ ਫ੍ਰੀ ਹੋ ਜਾਊਗੀ, ਥੋੜ੍ਹਾ ਬਹੁਤ ਬਚੇਗਾ ਜਾਂ ਕੋਈ ਬੱਚਿਆਂ ਦਾ ਕੁਛ ਲੈ ਕੇ ਦੇਵਾਂਗੇ, ਫੀਸਾਂ ਦੇਵਾਂਗੇ, ਪਰ ਉਹ ਸਾਰਾ ਖਤਮ ਹੋ ਗਿਆ।
ਆਸਾਂ ਬੜੀਆਂ ਸੀ, ਧੀਆਂ ਪੁੱਤਾਂ ਦੀਆਂ ਰੀਝਾਂ ਲਾਵਾਂਗੇ, ਕੱਲ ਪਹਿਲਾ ਵਿਆਹ ਸੀ, ਕਈ ਸੁੱਖ ਚੀਜ਼ਾਂ ਲਵਾਂਗੇ ਘਰ ਦੀਆਂ, ਉਹ ਕਰਾਂਗੇ, ਆਹ ਧੀਆਂ ਪੁੱਤਾਂ ਨੂੰ ਸੁੱਖੀ ਸਾਂਦੀ ਕਰਾਂਗੇ। ਹੁਣ ਰੋਣਾ ਹੁੰਦਾ ਵੇਖ ਵੇਖ ਕੇ ਦੇਣ ਲੋਕੀ ਕਹਿੰਦੇ ਸਗਨਾਂ ਸਾਰਤਾਂ ਦੇ ਕੰਮ ਕਰਦੇ, ਅਸੀਂ ਰੋਣਦੇ ਆ। ਨਹੀਂ ਖਾਧੀ ਅਜੇ।
ਕਿਉਂ ਰੋਟੀ ਕਿਉਂ ਨਹੀਂ ਖਾਂਦੇ ਮਾਤਾ ਤੁਸੀਂ?
ਭੁੱਖ ਨਹੀਂ ਲੱਗਦੀ, ਰੋਟੀ ਕੀ ਕਰਨੀ ਖਾ ਕੇ।
ਕਦੋਂ ਵਿਆਹ ਰੱਖਿਆ ਮਾਤਾ?
ਜਨਵਰੀ ਮਹੀਨੇ ਦਾ। ਫਸਲ ਦੇ ਸਿਰ ਤੇ ਕੀਤਾ ਸਾਰਾ ਕੁਝ, ਦਸ ਲੱਖ ਦੀ ਫਸਲ ਹੋਣੀ ਪੈਲਸ ਕੀਤੀ, ਉਹਨਾਂ ਨੂੰ ਅਸੀਂ ਕਿੱਥੋਂ ਦੇਣਾ ਹੁਣ ਪੈਸੇ ਧੇਲਾ?
ਹੂੰ
ਚਾਰ ਦਿਨ ਹੋ ਗਏ ਸਾਡੇ ਜੀ ਕਦੇ ਕੋਈ ਕਿਤੇ ਆ, ਕੋਈ ਕਿਤੇ, ਅਸੀਂ ਬਸ ਇੰਨੇ ਕੁ ਜੀ ਘਰ ਆ। ਆ ਮੁੰਡੇ ਵੀ ਹੁਣ ਆਏ ਸਾਡੇ ਕੋਲ ਤੁਹਾਡੇ ਨਾਲ।
ਅੱਛਾ।
ਫਿਰ ਦੁਖੀ ਹੁੰਦਾ ਦਿਲ ਵੀ ਬੱਚੇ ਸਾਡੇ ਕੀ ਪਤਾ ਕਿੱਥੇ ਆ, ਕਿੰਨਾ ਪਾਣੀ ਆ, ਕਿੱਦਾਂ ਰੁੜ ਗਏ ਆ ਜਾਂ ਹੈਗੇ ਕੀ, ਕਿੰਨੀ ਮੁਸ਼ਕਿਲ।
ਪੁੱਛਦੇ ਪਏ ਨੇ ਪਾਪਾ ਤੁਸੀਂ ਕਿੱਥੇ ਕਿੱਥੇ, ਉਹਨਾਂ ਨੂੰ ਦੱਸਦੇ ਪਏ ਪੁੱਤ ਠੀਕ ਹੈ ਠੀਕ ਹੈ, ਇਸੇ ਗਲਾਸੀ ਦਿੰਦੇ ਪਏ ਅਸੀਂ ਤੇ ਬਸ। ਬਹੁਤ ਜ਼ਿਆਦਾ ਬਹੁਤ ਔਖਾ ਹੋ ਗਿਆ।
ਨੀਆਂ ਦੇ ਵਿੱਚ ਹੁਣ ਪਾਣੀ ਵੜਨਾ ਸ਼ੁਰੂ ਹੋ ਗਿਆ ਹੈ, ਤਰੇੜਾਂ ਪੈਣੀਆਂ ਸ਼ੁਰੂ ਹੋ ਗਈਆਂ, ਮਕਾਨ ਹੈ ਉਹ ਭੱਫ ਛੱਡਣ ਲੱਗ ਗਿਆ।
ਘੜੀ ਘੜੀ ਆਣ ਕੇ ਵੇਖੀਦਾ ਵੀ ਕਿੰਨਾ ਹੁਣ ਪਾਣੀ ਉਤਰਿਆ ਜਾਂ ਚੜਿਆ ਪਾਣੀ। ਮਿੰਟ ਕੁ ਪਿੱਛੋਂ ਆਣ ਕੇ ਰਾਤ ਵੀ ਉੱਠ ਉੱਠ ਕੇ ਅਸੀਂ ਤੇ ਵੇ- ਵੇਖਦੇ ਰਹਿੰਦੇ ਇਹੋ ਹੀ।
ਤੇ ਪਾਣੀ ਵੱਲ ਵੇਖ ਕੇ ਤੇ ਜੀ ਨਹੀਂ ਕਰਦਾ ਕੁਛ ਵੀ ਖਾਣ ਨੂੰ।
ਕਿਉਂ ਮਾਤਾ ਭੁੱਖ ਨਹੀਂ ਲੱਗਦੀ?
ਭੁੱਖ ਨਹੀਂ ਲੱਗਦੀ ਤੇ ਹੁਣ ਫਸਲ ਫੁਸਲ ਤੇ ਸਭ ਕੁਛ ਰੁੜ ਗਿਆ ਵਾ।
ਵੀ ਝੋਨਾ ਲਾਉਂਦੇ ਝੋਨਾ ਲਾਉਂਦੇ, ਕੋਈ ਨਹੀਂ ਫ੍ਰੀ ਕਰ ਦਾਂਗੇ ਫ੍ਰੀ ਕਰ ਦਾਂਗੇ, ਇਸੇ ਤੇ ਆਸ ਸੀ, ਜਦੋਂ ਇਹ ਖਤਮ ਹੋ ਗਈ ਤੇ ਫ੍ਰੀ ਕਿੱਥੇ ਹੋ ਗਈ, ਇਸੇ ਤੇ ਕਰਜ਼ਾ ਹੋਰ ਚੜੇਗਾ।
ਤਰ੍ਹਾਂ ਜਿੰਨਾ ਆਪਣਾ ਸਾਡੀ ਪਾਰ ਪੈਲੀ ਆ, ਉੱਥੇ ਸਾਡੇ ਸੋਲਰ ਸਾਲ ਸਾਰੇ ਦਰਿਆ ਰੋੜ ਕੇ ਲੈ ਗਿਆ।
ਉੱਥੇ ਬੜਾ ਨੁਕਸਾਨ ਹੋਇਆ।
ਉੱਥੇ ਸਾਡਾ ਨੁਕਸਾਨ ਬੜਾ, ਉੱਥੇ ਸਾਨੂੰ ਕੱਖ ਨਹੀਂ ਹਾਜ਼ਰ ਹੋਣਾ।
ਜਦੋਂ ਲਿਮਟਾਂ ਚੱਕ ਚੱਕ ਕਰਜ਼ੇ ਅਜੇ ਵੀ ਸਿਰ ਉਦਾਂ ਹੀ ਆ, ਸਰਕਾਰ ਨੇ ਕੀ ਦੇਣਾ, ਕੁਛ ਵੀ ਨਹੀਂ ਦੇਣਾ।
ਜੇ ਮੰਨ ਲਓ ਦਸ ਕਿੱਲੇ ਝੋਨਾ ਵਾ
ਹਾਂਜੀ ਤੇ ਦਸ ਲੱਖ ਦਾ ਦਾ ਘਾਟਾ ਪੈ ਗਿਆ। ਹਾਂਜੀ ਤੇ ਹਾਂਜੀ, ਮੈਂ ਕਿਹਾ ਜਿੱਦਾਂ ਦਸ ਕਿੱਲੇ ਕਿਸੇ ਦਾ ਝੋਨਾ ਆ ਤੇ ਉਹ ਸਿੱਧਾ ਦਸ ਲੱਖ ਦਾ ਘਾਟਾ ਪੈ ਗਿਆ।
ਜ਼ਮੀਨਾਂ ਠੇਕੇ ਤੇ ਵੀ ਲਈਆਂ, ਠੇਕੇ।
ਹੁਣ ਖਰਚੇ ਲੱਗੇ, ਸਾਰਾ ਕੁਝ ਹੋਇਆ, ਝੋਨਾ ਪੱਕਣ ਤੇ ਆਇਆ। ਤੇ ਹਾਂਜੀ।
ਬੇਸ਼ੱਕ ਰਾਵੀ ਦਰਿਆ ਦਾ ਪਾਣੀ ਕੁਝ ਕੁ ਘਟਿਆ ਹੋਵੇ, ਪਰ ਲੋਕਾਂ ਦੀਆਂ ਮੁਸ਼ਕਲਾਂ ਹਾਲੇ ਵੀ ਵੱਧ ਰਹੀਆਂ ਨੇ। ਬੇਸ਼ੱਕ ਦਰਿਆ ਦਾ ਪਾਣੀ ਘਟ ਰਿਹਾ ਹੈ, ਪਰ ਲੋਕਾਂ ਦੀਆਂ ਮੁਸ਼ਕਲਾਂ ਦਿਨ ਬੇ ਦਿਨ ਵੱਧਦੀਆਂ ਜਾ ਰਹੀਆਂ। ਤੁਹਾਨੂੰ ਤਸਵੀਰ ਸਾਹਮਣੇ ਇੱਕ ਦਿਖਾ ਦੂੰਗਾ। ਬਹੁਤ ਚਾਵਾਂ ਦੇ ਨਾਲ ਇੱਕ ਘਰ ਪਾਇਆ ਗਿਆ ਸੀ, ਪਰ ਉਸ ਘਰ ਦੀਆਂ ਨੀਆਂ ਦੇ ਵਿੱਚ ਹੁਣ ਪਾਣੀ ਵੜਨਾ ਸ਼ੁਰੂ ਹੋ ਗਿਆ ਹੈ, ਤਰੇੜਾਂ ਪੈਣੀਆਂ ਸ਼ੁਰੂ ਹੋ ਗਈਆਂ, ਮਕਾਨ ਹੈ ਉਹ ਭੱਫ ਛੱਡਣ ਲੱਗ ਗਿਆ। ਉਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਇਹ ਮਕਾਨ ਪਾਇਆ। ਬਾਈ, ਕਿੰਨਾ ਸਮਾਂ ਹੋਇਆ ਸੀ ਮਕਾਨ ਪਾਏ ਨੂੰ?
ਮਕਾਨ ਪਾਏ ਤੇ ਪੰਜ ਚਾਰ ਸਾਲ ਹੀ ਮਸਾਂ ਹੋਏ, ਕਰਜ਼ਾ ਕੁਰਜ਼ਾ ਚੁੱਕ ਕੇ ਹੀ ਪਾਏ ਨੇ। ਹਾਂਜੀ ਹਾਂਜੀ।
ਬਈ ਕੀ ਸੁਪਨੇ ਕੀ ਕੀ ਸੀ? ਕਿਉਂਕਿ ਅੱਜ ਦੇਖ ਰਹੇ ਆ ਵੀ ਹਜੇ ਤੇ ਹੋਰ ਪਾਣੀ ਉਤਰਨਾ।
ਇਹ ਤਾਂ ਸੋ- ਇਹ ਤਾਂ ਸੋਚਿਆ ਹੀ ਨਹੀਂ ਵੀ ਇਹੋ ਜਿਹਾ ਕੰਮ ਬਣੇਗਾ, ਪੈਂਤੀ ਚਾਲੀ ਸਾਲਾਂ ਬਾਅਦ ਇਹ ਕੰਮ ਹੋਇਆ। ਅਸੀਂ ਸੋਚਿਆ ਵੀ ਨਹੀਂ ਵੀ ਇਹ ਇੰਨਾ ਵੀ ਹੋਏਗਾ।
ਹੂੰ ਕਿੰਨ ਅੱਛਾ, ਕੀ ਕੱਲ ਕੀ ਸਥਿਤੀ ਸੀ ਜਾਂ ਜਦੋਂ ਪਾਣੀ ਆਇਆ ਉਦੋਂ ਕੀ ਲੱਗਦਾ ਸੀ, ਮਨ 'ਚ ਕੀ ਸੀ?
ਹਾਂਜੀ, ਇੰਨਾ ਪਾਣੀ ਆਏਗਾ। ਇਹ ਮਨ ਤੇ ਵੀ ਡਰ ਤੇ ਪੂਰਾ ਸੀ ਵੀ ਇਹ ਪਤਾ ਨਹੀਂ ਕਿੰਨਾ ਕੁ ਚੜ ਜਾਣਾ, ਚੜ੍ਹਦੇ ਰਿਹਾ।
ਤਿੰਨ ਦਿਨ ਤਿੰਨ ਦਿਨ ਤਿੰਨ ਦਿਨ ਹੋ ਗਏ ਲਗਾਤਾਰ ਪਾਣੀ
ਤਿੰਨ ਦਿਨ ਹੋ ਗਏ ਇੱਥੇ ਇੱਥੇ ਪਾਣੀ ਚੱਲਣ ਰਿਹਾ।
ਕਿਵੇਂ ਬਾਈ?
ਵਧਣ। ਹਾਂਜੀ, ਵਧੀਆ ਜੀ। ਆ ਤਿੰਨ ਦਿਨ ਹੋ ਗਏ ਲਗਾਤਾਰ ਮਤਲਬ ਮੀਂਹ ਇਦਾਂ ਹੀ ਆਉਣ ਦਿਆ ਜੀ, ਨਾਲ ਨਾਲ ਹੀ ਬਾਰਿਸ਼ ਤੇ ਨਾਲ ਦੂਜਾ ਪਾਣੀ ਇਦਾਂ ਹੀ
ਨਾਲ ਹੀ ਬਾਰਿਸ਼ ਹੋਈ ਜਾਂਦੀ ਹੈ।
ਹੂੰ
ਘਟਣ ਦਾ ਨਾਂ ਨਹੀਂ ਲੈਂਦਾ, ਪਾਣੀ ਦਾ ਲੈਵਲ ਮਤਲਬ ਵਧਣ ਦਿਆ ਜੇ।
ਹੂੰ ਹੂੰ ਜਿ- ਜਿਵੇਂ ਬਾਈ ਕਹਿੰਦੇ ਕਿਸਾਨ ਆ ਜਿਹੜਾ ਵਿਚਾਰਾ, ਉਹ ਲਿਮਟਾ ਚੱਕ ਚੱਕ ਕੇ ਮਸਾਂ ਘਰ ਪਾਉਂਦਾ ਹੈ।
ਹਾਂਜੀ ਹਾਂਜੀ। ਹਾਂ ਹਾਂਜੀ।
ਹਾਂਜੀ
ਹਾਂਜੀ।
ਪਰ ਜਦੋਂ ਮਕਾਨ ਹੀ ਢਹਿ ਢੇਰੀ ਹੋਣ ਲੱਗ ਜਾਣ, ਨੀਹਾਂ 'ਚ ਪਾਣੀ ਵੜਨ ਲੱਗ ਜਾਣ, ਖੋਖਲੇ ਹੋਣ ਲੱਗ ਜਾਣ, ਫਿਰ ਦਿਲ ਬਹੁਤ ਦੁਖਦਾ ਹੈ।
ਹਾਂਜੀ ਹਾਂਜੀ।
ਹਾਂਜੀ, ਦਿਲ ਤਾਂ ਤੁਹਾਨੂੰ ਪਤਾ ਫਿਰ ਦੁਖਦਾ ਹੀ ਆ ਫਿਰ ਜਦੋਂ ਲਿਮਟਾਂ ਚੱਕ ਚੱਕ ਕਰਜ਼ੇ ਅਜੇ ਵੀ ਸਿਰ ਉੱਦਾਂ ਹੀ ਆ।
ਹਾਂਜੀ ਹਾਂਜੀ।
ਸਰਕਾਰ ਨੇ ਕੀ ਦੇਣਾ, ਕੁਛ ਵੀ ਨਹੀਂ ਦੇਣਾ।
ਹਾਂਜੀ, ਜੇ ਮੰਨ ਲਓ ਦਸ ਕਿੱਲੇ ਝੋਨਾ ਵਾ ਤੇ ਸਿੱਧਾ ਦਸ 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 ਲੱਖ ਦਾ ਘਾਟਾ।
ਹਾਂਜੀ, ਤੇ ਦਸ ਲੱਖ ਦਾ ਘਾਟਾ ਪੈ ਗਿਆ। ਹਾਂਜੀ ਤੇ
ਕਿਵੇਂ ਬਾਈ?
ਬਾਕੀ ਜ਼ਮੀਨਾਂ ਠੇਕੇ ਤੇ ਵੀ ਲਈਆਂ, ਠੇਕੇ ਵੀ ਭਰੇ ਆ।
ਹਾਂਜੀ, ਮੈਂ ਕਿਹਾ ਜਿੱਦਾਂ ਦਸ ਕਿੱਲੇ ਕਿਸੇ ਦਾ ਝੋਨਾ ਆ ਤੇ ਉਹ ਸਿੱਧਾ ਦਸ ਲੱਖ ਦਾ ਘਾਟਾ ਪੈ ਗਿਆ। ਹੁਣ ਖਰਚੇ ਲੱਗੇ, ਸਾਰਾ ਕੁਝ ਹੋਇਆ, ਝੋਨਾ ਪੱਕਣ ਤੇ ਆਇਆ।
ਹੂੰ
ਪੰਜੀ ਪੰਜੀ ਤੀਹ ਤੀਹ ਹਜ਼ਾਰ ਮਤਲਬ ਝੋਨੇ ਦੇ ਕਿੱਲੇ ਤੇ ਖਰਚਾ।
ਤੇ ਹਾਂਜੀ ਹਾਂਜੀ ਬਾਕੀ ਸੱਠ ਸੱਠ ਸੱਤਰ ਸੱਤਰ ਹਜ਼ਾਰ ਨੂੰ ਲੋਕਾਂ ਨੇ ਠੇਕੇ ਤੇ ਵੀ ਕਈਆਂ ਰੱਖੀਆਂ। ਹਾਂਜੀ, ਤੇ
ਕਿੰਨੇ ਸਮੇਂ ਬਾਅਦ ਬਾਈ ਜਿਹੜਾ ਅੱਜ ਤੁਹਾਨੂੰ ਇਹ ਘਾਟਾ ਪਿਆ, ਕਿੰਨੇ ਸਮੇਂ ਬਾਅਦ ਉੱਠੋਗੇ?
ਤੀਹ ਆਪਣੇ ਇਹ ਤੇ ਕੋਈ ਦਸ ਪੰਦਰਾਂ ਸਾਲ ਤੇ ਆਰਾਮ ਨਾਲ ਲੱਗ ਹੀ ਜਾਣਗੇ, ਪੰਦਰਾਂ ਕੁ ਸਾਲ।
ਆਰਥਿਕ ਸਥਿਤੀ ਨੂੰ ਠੀਕ ਕਰਨ।
ਹਾਂਜੀ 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 ਹਾਂਜੀ।
ਹੂੰ ਬਾਪੂ ਜੀ, ਇਹ ਜਦੋਂ ਘਰ ਪਾਇਆ ਸੀ, ਲੋਨ ਲੋਨ ਚੱਕ ਕੇ ਪਾਇਆ ਸੀ?
ਲਾਉਣ ਹੀ ਚੁੱਕ ਕੇ ਲਿਮਟਾਂ ਬਣਾ ਕੇ ਚੁੱਕ ਕੇ ਪਏ।
ਲਿਮਟਾਂ, ਹਾਂਜੀ ਹਾਂਜੀ।
ਹੂੰ ਲਿਮਟਾਂ ਬਣਾਈਆਂ।
ਹਾਂਜੀ, ਲਿਮਟਾਂ ਬਣਾਈਆਂ ਕੋਈ ਦਸ ਲੱਖ ਦੀ, ਕੋਈ ਪੰਜ ਲੱਖ, ਜਿੰਨੇ ਜਿਸ ਤਰ੍ਹਾਂ ਵੀ ਵੱਜ ਕੇ ਕਰਜ਼ਾ ਹੀ ਕਰਜ਼ੇ ਲਾਉਣ ਤੇ ਪਈਆਂ ਨੇ ਕੋਠੀਆਂ।
ਹੂੰ ਬਾਪੂ, ਜਦੋਂ ਪ- ਘਰ 'ਚ ਤਰੇੜ ਆਉਂਦੀ ਦਿਖਦੀ ਹੈ ਜਾਂ ਦੇਖਦੇ ਹੋ, ਉਰੋਂ ਧਾਹ ਨਿਕਲਦੀ ਹੈ ਮਨ?
ਹਾਂਜੀ ਹਾਂਜੀ ਉਹ ਨਿਕਲਣੀ, ਉਹ ਤਾਂ ਨਿਕਲਣੀ ਨਿਕਲਣੀ ਹੈ ਵੀ ਉੱਪਰਲੀ ਕੋਠੀ ਨੂੰ ਵੀ ਲੱਗ ਸਕਦੀ ਹੈ ਜੇ ਇੱਥੇ ਲੱਗ ਗਈ ਹੈ ਤੇ।
ਹੂੰ ਬੱਚੇ ਬੱਚੇ ਦੀ ਖਾਤਰ ਘਰ ਪਾਇਆ ਸੀ, ਉਹ ਵੀ ਪਾਣੀ ਨਾਲ ਖਰਾਬ ਹੁੰਦਾ ਨਜ਼ਰ।
ਹਾਂਜੀ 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 ਉਹ ਤਾਂ ਦਿਖਦਾ ਹੁਣ। ਹਾਂਜੀ, ਸਭ ਕੋਈ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਹੈ।
ਹੁਣ ਤੇ ਇਹ ਆ ਵੀ ਸਰਕਾਰ ਨੂੰ ਇਹ ਆ
ਹਾਂਜੀ ਹਾਂਜੀ
ਕਿਵੇਂ ਬਾਈ?
ਵੀ ਹੁਣ ਤੇ ਇਹ ਸਰਕਾਰ ਨੂੰ ਬੇਨਤੀ ਆ ਵੀ ਮਤਲਬ ਕਿਸਾਨਾਂ ਦੀਆਂ ਜਿੰਨੀਆਂ ਲਿਮਟਾਂ ਲੁਮਟਾਂ ਮਾਫ ਕੀਤੀਆਂ ਜਾਣ,
ਉਹ ਵੀ ਕੋਈ ਨਾ ਵੱਧ ਤੋਂ ਵੱਧ
ਹੂੰ
ਭਾਵੇਂ ਕਦੀ ਵੱਡੀ ਲਿਮਟ ਆ, ਭਾਵੇਂ ਕਦੀ ਨਿੱਕੀ ਲਿਮਟ ਆ।
ਕੋਈ ਮਦਦ ਕਰੇ ਜਿੰਨੀ ਵੀ ਹੋ ਸਕਦੀ ਆ।
ਇਹ ਪੰਜੀ ਪੰਜੀ ਤੀਹ ਤੀਹ ਲੱਖ ਕਰਜ਼ਾ ਚੁੱਕ ਕੇ ਲੋਕਾਂ ਘਰ ਪਾਇਆ ਵਾ। ਹਾਂਜੀ, ਦਸ ਦਸ ਪੰਦਰਾਂ ਪੰਦਰਾਂ ਲੱਖ ਦਾ ਫਸਲ ਦਾ ਨੁਕਸਾਨ ਹੋ ਗਿਆ ਵਾ।
ਹੂੰ ਜੀ ਜੀ।
ਹਾਂਜੀ ਹਾਂਜੀ।
ਮਾਤਾ, ਆਪ ਤੁਹਾਡਾ ਘਰ ਹੈ?
ਹਾਂ ਹਾਂਜੀ।
ਮਾਤਾ, ਕੀ ਸੋਚ ਕੇ ਘਰ ਬਣਾਇਆ ਸੀ? ਕਿਉਂਕਿ ਔਰਤਾਂ ਨੂੰ ਹੁੰਦਾ ਸੀ ਘਰ ਪਾਵਾਂਗੀਆਂ, ਨੌ ਲਿਆਵਾਂਗੀਆਂ, ਮੁੰਡਾ ਵਿਆਹਾਂਗੀਆਂ, ਬਹੁਤ ਸੁਪਨੇ ਹੁੰਦੇ ਆ ਘਰ ਨਾਲ।
ਹਾਂਜੀ। ਹਾਂਜੀ, ਹੁੰਦੇ ਸੁਪਨੇ ਬਹੁਤ ਆ, ਪਰ ਕੀ ਕਰੇ ਹੁਣ, ਕਿਹੜਾ ਮਹਾਰਾਜ ਦੇ ਅੱਗੇ ਕੋਈ ਹੈਗਾ ਜ਼ੋਰ ਕਿਸੇ ਦਾ।
ਹੂੰ ਹੂੰ
ਹੁਣ ਕੁਦਰਤੀ ਦੇ ਆਫਤ ਹੁਣ ਕੀ ਪਤਾ ਸਰਕਾਰਾਂ ਦਾ ਕੰਮ ਹੈ ਜਾਂ ਕੁਦਰਤੀ ਆਫਤ, ਇਹ ਸਾਨੂੰ ਨਹੀਂ ਕੋਈ ਪਤਾ।
ਬੀਬੀ, ਘਰ ਆਏ ਖਰਾਬ ਹੁੰਦਾ ਨ- ਨਜ਼ਰ ਆ ਰਿਹਾ, ਰੱਬ ਨਾ ਕਰੇ ਕੋਈ ਵੱਡਾ ਨੁਕਸਾਨ ਹੋਣ ਤੋਂ ਬਚ ਜੇ।
ਹਾਂਜੀ। ਹਾਂਜੀ। ਹਾਂਜੀ।
ਤਾਂ ਬੀਬੀ ਕੀ ਕਰੋਗੇ ਜੇ ਇਹ ਘਰ ਹੀ ਏਦਾਂ ਖਰਾਬ ਹੋਣ ਲੱਗ ਗਿਆ?
ਕਰਨਾ ਕੀ ਫਿਰ, ਕਰਨਾ ਕੀ ਕਰਨਾ ਕਰ ਘੜੀ ਘੜੀ ਆਣ ਕੇ ਵੇਖੀਦਾ ਵੀ ਕਿੰਨਾ ਹੁਣ ਪਾਣੀ ਉਤਰਿਆ ਜਾਂ ਚੜਿਆ ਪਾਣੀ।
ਹੂੰ
ਮਿੰਟ ਕੁ ਪਿੱਛੋਂ ਆਣ ਕੇ ਰਾਤ ਵੀ ਉੱਠ ਉੱਠ ਕੇ ਅਸੀਂ ਤੇ ਵੇ- ਵੇਖਦੇ ਰਹਿੰਦੇ ਇਹੋ ਹੀ ਵੀ ਹੁਣ ਪਾਣੀ ਲਹਿਣ ਲੱਗ ਪਿਆ ਜਾਂ ਚੜ੍ਹਨ ਲੱਗ ਪਿਆ।
ਹੂੰ ਬੀਬੀ, ਰੋਟੀ ਵੀ ਨਹੀਂ ਖਾਣ ਨੂੰ ਮਨ ਕਰਦਾ ਹੋਣਾ?
ਹਾਂਜੀ, ਰੋਟੀ ਪਾਣੀ ਕਿੱਥੇ ਉਦੋਂ ਦਾ ਖਾਧਾ ਚੰਗੀ ਤਰ੍ਹਾਂ ਇਸ ਤਰ੍ਹਾਂ ਹੀ। ਹਾਂਜੀ। ਹਾਂਜੀ।
ਹੂੰ ਕਿਵੇਂ ਮਾਂ?
ਰੋਟੀ ਨਾ ਸਵੇਰ ਦੀ ਪਕਾਈ ਆ, ਨਾ ਖਾਧੀ ਆ ਅਜੇ।
ਹੂੰ
ਇਸੇ ਤਰ੍ਹਾਂ ਪਾਣੀ ਵੱਲ ਵੇਖ ਕੇ ਤੇ ਜੀ ਨਹੀਂ ਕਰਦਾ ਕੁਛ ਵੀ ਖਾਣ ਨੂੰ।
ਕਿਉਂ ਮਾਤਾ, ਭੁੱਖ ਨਹੀਂ ਲੱਗਦੀ?
ਭੁੱਖ ਨਹੀਂ ਲੱਗਦੀ ਤੇ ਹੁਣ ਫਸਲ ਫੁਸਲ ਤੇ ਸਭ ਕੁਛ ਰੁੜ ਗਿਆ ਵਾ।
ਹੂੰ
ਤੇ ਹੁਣ ਜੀ ਕਿਸ ਤਰ੍ਹਾਂ ਕਰੇ ਖਾਣ ਨੂੰ ਕੁਛ।
ਮਾਤਾ, ਜਿਹੜੇ ਬੰਦੇ ਹੁੰਦੇ ਆ ਉਹ ਔਰਤਾਂ ਨੂੰ ਪੂਰੀ ਗੱਲ ਨਹੀਂ ਦੱਸਦੇ, ਚਾਹੇ ਕਿੰਨੇ ਵੀ ਬੋਝ ਥੱਲੇ ਹੋਣ।
ਹਾਂਜੀ ਹਾਂਜੀ।
ਪਰ ਜਦੋਂ ਇਹਨਾਂ ਨੂੰ ਦੇਖਦੇ ਆ, ਮਨ 'ਚ ਕੀ ਕੀ ਖਿਆਲ ਆਉਂਦੇ?
ਮਨ 'ਚ ਤਾਂ ਆਉਂਦਾ ਤਾਂ ਹੈ ਹੁਣ, ਪਰ ਕੀ ਕਰੀਏ ਫਿਰ।
ਹੂੰ
ਹਾਂ, ਰੱਬ ਨਾਲ ਕੋਈ ਜ਼ੋਰ ਥੋੜਾ।
ਹੂੰ
ਕੀ ਕਰਨਾ।
ਬੀਬੀ, ਜਦੋਂ ਮਕਾਨ 'ਚ ਤਰੇੜਾਂ ਚੱਲੀਆਂ ਦੇਖੀਆਂ, ਉਦੋਂ ਮਨ 'ਚ ਕੀ ਉੱਠਿਆ, ਕੀ ਗੱਲ ਸੋਚੀ?
ਮਨ 'ਚ ਤੇ ਫਿਰ ਬਹੁਤ ਦੁਖੀ ਹੋਇਆ।
ਹੂੰ
ਉਦੋਂ ਤੇ ਭੱਬਾਂ ਮਾਰ ਆਪਾਂ ਰੋਂਦੇ ਹਾਂ ਜਦੋਂ ਸਾਡੇ ਮਕਾਨ ਇੱਦਾਂ ਢਹਿੰਦੇ ਸੀ।
ਹੂੰ
ਤੇ ਜਿਹੜੀ ਸਾਡੀ ਹਾਲਤ ਹੁੰਦੀ ਹੈ ਉਹ ਤੇ ਕੋਈ ਦੇਖ ਨਹੀਂ ਸਕਦਾ।
ਹੂੰ। ਬੀਬੀ, ਕਿਹੋ ਜਿਹੇ ਹਾਲਾਤ ਸੀ ਘਰਾਂ ਦੇ?
ਹਾਲਾਤ ਅਸੀਂ ਮਾਂ ਜਾਨਾਂ ਹੀ ਬਚਾ ਕੇ ਚੜੇ ਹਾਂ।
ਮਸਾ ਜਾਨਾ ਬਚਾ ਕੇ
ਜਾਨਾਂ ਬਚਾ ਕੇ, ਹਾਂਜੀ। ਪਰ ਬੱਚੇ ਅਸੀਂ ਤੇ ਵਗਦੇ ਪਾਣੀ ਦੇ ਵਿੱਚੋਂ ਨੇ ਪਾਣੀ ਚ ਅਸੀਂ ਕੱਢ ਕੇ ਬਾਹਰ ਆਏ ਹਾਂ।
ਹੂੰ
ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜ਼ਿਮੀਂਦਾਰਾਂ ਦੇ ਸਿਰ ਤੇ ਕਰਜ਼ੇ ਵਾਧੂ ਨੇ।
ਮਾਤਾ, ਬੱਚਿਆਂ ਦਾ ਵੀ ਵਿਛੋੜਾ ਪੈ ਗਿਆ, ਕੋਈ ਕੋਈ ਕਿੱਥੇ ਬੱਚਾ ਚੱਲ ਗਿਆ?
ਬੱਚੇ ਵੀ ਉੱਥੇ ਬਿਲਕਣ ਡੇ ਨੇ, ਉਹ ਪੁੱਛਦੇ ਸਾਡਾ ਹਾਲ ਚਾਲ, ਤੁਸੀਂ ਹੈਗੇ ਹੋ ਕਿ ਜਾਂ ਨਹੀਂ ਹੈਗੇ।
ਹੂੰ
ਤੇ ਬਹੁਤ ਵੱਡਾ ਮਾਰ ਨੇ ਸਾਡੇ ਨਾਲ ਕਹਿਰ ਕੀਤਾ।
ਮਾਤਾ, ਜੇ ਜਿਵੇਂ ਪਾਣੀ ਕੁਝ ਕੁ ਕਿਤੇ ਘਟ ਜਾਂਦਾ, ਕਿਤੇ ਵੱਧ ਜਾਂਦਾ ਹੈ।
ਅਜੇ ਵੀ ਸਾਨੂੰ ਧਮਕੀਆਂ ਮਿਲਦੀਆਂ, ਪਾਣੀ ਹੋਰ ਆਉਣਾ, ਹੋਰ ਹੋਰ, ਸਾਡਾ ਮਨ ਜਿਹੜਾ ਖਰਾਬ ਹੋਣ ਡਿਆ। ਹਾਂਜੀ।
ਮਾਤਾ, ਜੇ ਕੁਝ ਘਰ ਨੂੰ ਹੋ ਗਿਆ ਫਿਰ?
ਫਿਰ ਸਾਨੂੰ ਵੀ ਹੋ ਜੇ, ਜੇ ਘਰ ਨੂੰ ਕੁਛ ਹੋ ਗਿਆ ਤਾਂ ਅਸੀਂ ਕੀ ਕਰਨਾ ਰਹਿ ਕੇ ਇੱਥੇ?
ਹੂੰ ਮਾਤਾ, ਕਿਹਦੀ ਗਲਤੀ ਮੰਨਦੇ ਹੋ, ਸਰਕਾਰ ਦੀ ਮੰਨਦੇ ਹੋ ਜਾਂ ਕੁਦਰਤ ਦੀ ਮਾਰ ਹੈ?
ਅਸੀਂ ਵੀ ਕਿਹਦੇ ਸਿਰ ਤੇ ਜੀਣਾ? ਕੁਦਰਤ ਦੀ ਮਾਰ ਹੈ ਜਾਂ ਸਰਕਾਰਾਂ ਦੀ ਕਾਹਦੀ ਮਾਰ? ਕੁਦਰਤ ਦੀ ਵੀ ਹੈਗੀ ਹੈ, ਕੁਦਰਤ ਦੀ ਮਾਰ ਹੈ। ਕਿਹੜੀ ਸਰਕਾਰ ਦਾ ਕਰਦਾ ਵੀ ਆਪਣਾ ਪੰਜਾਬ ਰੋੜਨ ਨੂੰ ਜਾਂ ਕਿਸ ਤਰ੍ਹਾਂ।
ਬੀਬੀ, ਕਿੰਨਾ ਕਿੰਨਾ ਸਮਾਂ ਇਹ ਪਰਿਵਾਰ ਜਾਂ ਤੁਹਾਡਾ ਪਰਿਵਾਰ ਹੈ ਉਹ ਗਰੀਬੀ ਨਾਲ ਜੂਝਦਾ ਰਹੂਗਾ?
ਬੜੀ ਗਰੀਬੀ ਅਜੇ ਵੀ ਨਹੀਂ ਸਾਡੇ, ਮਤਲਬ ਗਰੀਬੀ ਦੇ ਸਹਿ ਤੇ ਅਜੇ ਵੀ ਅਸੀਂ।
ਵੀ ਇੱਕ ਗਰੀਬ ਕਿਸਾਨ ਹੋ ਗਿਆ।
ਵੀ ਗਰੀਬ ਕਿਸਾਨ ਆ, ਦੋ ਢਾਈ ਕਿੱਲੇ ਦੇ ਮਾਲਕ ਆ ਅਸੀਂ। ਹਾਂਜੀ।
ਬਾਕੀ ਪਹਿਲੀ ਠੇਕੇ ਠੁਕੇ ਤੇ ਲਈ ਸੀ?
ਨਹੀਂ, ਇਸੇ ਤਰ੍ਹਾਂ ਜਿੰਨਾ ਆਪਣਾ ਸਾਡੀ ਪਾਰ ਪੈ ਲਈ ਆ, ਉੱਥੇ ਸਾਡੇ ਸੋਲਰ ਸਾਲ ਸਾਰੇ ਦਰਿਆ ਰੋੜ ਕੇ ਲੈ ਗਿਆ।
ਉੱਥੇ ਬੜਾ ਨੁਕਸਾਨ ਹੋਇਆ।
ਉੱਥੇ ਸਾਡਾ ਨੁਕਸਾਨ ਬੜਾ, ਉੱਥੇ ਸਾਨੂੰ ਕੱਖ ਨਹੀਂ ਹਾਜ਼ਰ ਹੋਣਾ।
ਮਾਤਾ, ਫਿਰ ਉੱਥੇ ਨੁਕਸਾਨ ਹੋ ਗਿਆ, ਘਰ 'ਚ ਨੁਕਸਾਨ ਹੋਈ ਜਾਂਦਾ, ਫਿਰ ਕੀ ਕਰੋਗੇ ਅੱਗੇ?
ਕਰਨਾ ਕੀ ਹੈ, ਫਿਰ ਤੁਸੀਂ ਜਾਣਦੇ ਹੋ ਜੋ ਸਾਡੇ ਦਿਲ 'ਚ ਦੁਖੀ ਹੈ ਦਿਲ। ਹਾਂਜੀ।
ਲੱਗਦਾ ਕੋਈ ਸਰਕਾਰ ਮਦਦ ਕਰੂ?
ਸਰਕਾਰ ਤਾਂ ਕੋਈ ਸਹਿਮਤ ਪਤਾ ਨਹੀਂ ਲੱਗਦਾ ਕਰੂ ਕਿ ਜਾਂ ਨਹੀਂ ਕਰੂ। ਅਜੇ ਸਾਡੇ ਕਿਸਾਨ ਵੀਰ ਸਾਨੂੰ ਦੇ ਨੇ ਮਦਦ ਕਰਨ, ਥੋੜ੍ਹੇ ਥੋੜ੍ਹੇ ਪੱਠੇ ਦੇਣ ਦੇ ਨੇ।
ਕਿਸਾਨ ਜਥੇਬੰਦੀਆਂ ਮਦਦ ਕਰਦੀਆਂ, ਕਿਸਾਨ ਜਥੇਬੰਦੀਆਂ ਮਦਦ ਕਰਦੀਆਂ ਵਾ, ਹੋਰ ਕੋਈ ਪਿੰਡ ਦਾ ਮੋਤਬਰ ਕੋਈ ਨਹੀਂ ਆਇਆ ਇੱਥੇ ਮਦਦ ਕਰਨ। ਹਾਂਜੀ ਹਾਂਜੀ।
ਕਿਵੇਂ ਬੀਬੀ?
ਕੋਈ ਮੈਂ ਕਿਹਾ ਜਦੋਂ ਵੋਟਾਂ ਲੈਣੀਆਂ ਉਦੋਂ ਆਉਂਦੇ, ਕਿਸੇ ਨੇ ਪੁੱਛਿਆ ਨਹੀਂ ਸਾਨੂੰ ਆਣ ਕੇ ਕਿੰਨਾ ਕਿੰਨਾ ਕਰਜ਼ਾ ਆ। ਆਲੀ ਵਾਲੇ ਵਾਲੀ ਨਹਿਰ ਸੁੱਕੀ ਆ, ਉੱਥੇ ਘੁੱਟ ਪਾਣੀ ਨਹੀਂ। ਇਹ ਸਰਕਾਰਾਂ ਦਾ ਕੰਮ ਹੈ, ਕਿਹਦਾ ਕੰਮ ਹੈ? ਸਰਕਾਰਾਂ ਪਾਣੀ ਛੱਡਣ ਦੀਆਂ। ਜੇ ਉਦਾਂ ਆਉਂਦਾ ਫਿਰ ਨਹਿਰਾਂ 'ਚ ਵੀ ਪਾਣੀ ਹੁੰਦਾ ਹੈ। ਨਹਿਰਾਂ ਸਾਰੀਆਂ ਸੁੱਕੀਆਂ, ਆਲੀ ਵਾਲੀ ਨਹਿਰ ਸਭ ਸੁੱਕੀ ਹੈ। ਹੁਣੇ ਸਾਡੇ ਰਿਸ਼ਤੇਦਾਰਾਂ ਦਾ ਫੋਨ ਆਇਆ, ਘੁੱਟ ਪਾਣੀ ਨਹੀਂ ਨਹਿਰ ਵਿੱਚ ਹੈਗਾ। ਇਹ ਮੋਦੀ ਸਰਕਾਰ ਦਾ, ਸੈਂਟਰ ਦਾ ਸਾਰਾ ਕੰਮ ਹੈ।
ਹਾਂ, ਭ- ਭੈਣੇ, ਮੈਂ ਦੇਖ ਰਿਹਾ ਸੀ ਅ, ਗੱਲਬਾਤ ਵੀ ਕਰ ਰਹੀ, ਤੁਹਾਡੀਆਂ ਅੱਖਾਂ ਵੀ ਨਮ ਸੀ, ਰੋ ਵੀ ਰਹੇ ਸੀ।
ਹਾਂਜੀ, ਰੋਣਾ ਹੀ ਆ, ਕਰਜ਼ਾ ਇੰਨਾ ਨਾ ਚੁੱਕਿਆ, ਕੀ ਕਰੀਏ? ਵਿਆਹ ਧਰਿਆ ਮੁੰਡੇ ਦਾ, ਘਰ ਵਿਆਹ ਹੈ।
ਅੱਛਾ, ਕਿੰਨੇ ਕੀ ਕਿੰਨੇ ਸ- ਕਿਦੋਂ ਵਿਆਹ ਰੱਖਿਆ ਮਤਲਬ?
ਜਨਵਰੀ ਮਹੀਨੇ ਦਾ। ਫਸਲ ਦੇ ਸਿਰ ਤੇ ਕੀਤਾ ਸਾਰਾ ਕੁਝ, ਦਸ ਲੱਖ ਦੀ ਫਸਲ ਹੋਣੀ।
ਹੂੰ
ਪੈਲਸ ਕੀਤੀ, ਉਹਨਾਂ ਨੂੰ ਅਸੀਂ ਕਿੱਥੋਂ ਦੇਣਾ ਹੁਣ ਪੈਸੇ ਧੇਲਾ?
ਤੇ ਫਸਲ ਦੇ ਸਿਰ ਤੇ।
ਹੁਣ ਫਿਰ ਮਾਤਾ ਕਿਵੇਂ ਕਰੋਗੇ ਸਾਰਾ ਕੁਝ?
ਹੁਣ ਕੀ ਕਰਨਾ, ਉਦਾਂ ਚੁੰਨੀ ਚੜਾ ਕਰਾਂਗੇ, ਲੈ ਆਵਾਂਗੇ।
ਮਾਤਾ
ਦੋ ਚਾਰ ਬੰਦੇ ਜਾ ਕੇ।
ਹੂੰ। ਮਾਤਾ, ਮਾਵਾਂ ਦੇ ਬਹੁਤ ਸੁਪਨੇ ਹੁੰਦੇ ਆ।
ਸੁਪਨੇ ਜਾਂ ਧੀਆਂ ਪੁੱਤਾਂ ਦੀਆਂ ਮਾਵਾਂ ਰੀਝਾਂ ਲਾਉਂਦੀਆਂ।
ਕੀ ਕੀ
ਸਰਕਾਰ ਨੇ ਥੋੜਾ ਲਾਉਣੀਆਂ ਸਾਡੀਆਂ ਰੀਝਾਂ।
ਕੀ ਕੀ ਆਸ ਸੀ ਫਸਲ ਤੇ?
ਆਸਾਂ ਬੜੀਆਂ ਸੀ, ਧੀਆਂ ਪੁੱਤਾਂ ਦੀਆਂ ਰੀਝਾਂ ਲਾਵਾਂਗੇ। ਕੱਲ ਪਹਿਲਾ ਵਿਆਹ ਸੀ, ਕਈ ਸੁੱਖ ਚੀਜ਼ਾਂ ਲਵਾਂਗੇ ਘਰ ਦੀ, ਉਹ ਕਰਾਂਗੇ, ਆਹ ਧੀਆਂ ਪੁੱਤਾਂ ਨੂੰ ਸੁੱਖੀ ਸਾਂਦੀ ਕਰਾਂਗੇ। ਹੁਣ ਰੋਣਾ ਹੁੰਦਾ ਵੇਖ ਵੇਖ ਕੇ ਦੇਣ ਲੋਕੀ ਕਹਿੰਦੇ ਸਗਣਾ ਸਾਰਤਾਂ ਦੇ ਕੰਮ ਕਰਦੇ, ਅਸੀਂ ਰੋਣਦੇ ਆ।
ਮਾਤਾ, ਫਸਲ ਵੀ ਤਬਾਹ ਹੋ ਗਈ, ਘਰਾਂ 'ਚ ਵੀ ਤਰੇੜਾ।
ਹਾਂ, ਘਰਾਂ 'ਚ ਵੀ ਤੇੜਾ ਹੁੰਦਾ ਪਿਆ। ਇਹ ਸਰਕਾਰ ਦਾ ਕਸੂਰ ਸਾਰਾ। ਹੁਣ ਕਰਸਾਰ ਕਰਜ਼ਾ ਮਾਫ ਕਰੇ ਸਰਕਾਰ, ਜਿੰਨਾ ਵੀ ਲੋਕਾਂ ਦਾ ਕਰਜ਼ਾ ਉਹ ਮਾਫ ਕਰੇ।
ਮਾਤਾ, ਚੱਲ ਤੁਸੀਂ ਫਸਲਾਂ ਤਾਂ ਨਹੀਂ ਦੇਖੀਆਂ ਹੋਣੀਆਂ, ਖੇਤਾਂ 'ਚ ਨਹੀਂ ਗਏ ਹੋਵੋਗੇ।
ਨਹੀਂ, ਆ ਸਾਡੇ ਸਾਰੇ ਖੇਤ ਆ ਨਾਲ, ਅਸੀਂ ਡੇਰਿਆਂ ਤੇ ਬੈਠੇ, ਖੇਤ ਰਵਾਲਾਂ ਦੀ ਜ਼ਮੀਨ।
ਮਾਤਾ, ਆਪਦਾ ਜਾਂ ਠੇਕੇ ਤੇ ਵਾਹੁਣੇ?
ਨਹੀਂ, ਆਪ ਦੀ। ਸਾਡੀ ਗਿਆਰਾਂ ਕਿੱਲੇ ਝੋਨਾ, ਇੱਕ ਮਾਸਾ ਨਹੀਂ ਬਚਣ ਦਿਆ।
ਇੱਕ ਮਾਸਾ ਨਹੀਂ?
ਨਾ, ਗਿਆਰਾਂ ਕਿੱਲੇ ਲੱਖ, ਗਿਆਰਾਂ ਲੱਖ ਤੋਂ ਹੀ ਗਿਣ ਲਓ ਸਿੱਧਾ ਹੀ।
ਗਿਆਰਾਂ ਲੱਖ ਦਾ ਘਾਟਾ।
ਤੇ ਮਾਤਾ, ਕਿੰਨੇ ਟਾਈਮ ਨੂੰ ਉੱਠੋਗੇ ਇਸ ਅ, ਗਰੀਬੀ ਦੇ ਵਿੱਚੋਂ?
ਕੋਈ ਅੱਠ ਦਸ ਸਾਲ ਤੇ ਲੱਗ ਹੀ ਜਾਣਗੇ, ਤੁਹਾਨੂੰ ਪਤਾ ਵੀਹ ਵੀਹ ਤੀਹ ਪੰਜੀ ਪੰਜੀ ਲੱਖ ਕਰਜ਼ਾ, ਉਹ ਕਿਦੋਂ ਹੁਣੇ ਲੱਥ ਜਾਣਾ। ਹੁਣ ਜਿਹੜੇ ਆੜਤੀਆਂ ਕੋ ਚੁੱਕ ਕੇ ਫਸਲ ਤੇ ਲਾਏ, ਉਹ ਵੀ ਵਿਆਜ ਦੋ ਰੁਪਏ ਵਿਆਜ ਸਿੱਧਾ ਹੀ ਉਹਨਾਂ ਤੇ ਲੈਣੇ ਹੀ ਆ ਨਾ।
ਹੁਣ ਤਾਂ ਮਾਤਾ ਇੱਕ ਇਹ ਵੀ ਮਨ 'ਚ ਸੋਚਦੇ ਹੋਵੋਗੇ ਤੇ ਰੋਂਦੇ ਵੀ, ਹੁਣ ਤਾਂ ਆੜਤੀਆਂ ਨੇ ਵੀ ਪੈਸੇ ਨਹੀਂ ਦੇਣੇ ਕਿਉਂਕਿ
ਨਾ, ਉਹਨਾਂ ਤੇ ਲੈਣੇ ਆ ਵੀਰ, ਉਹਨਾਂ ਦੁਕਾਨਾਂ ਵਾਲਿਆਂ ਤੇ ਲੈਣੇ ਹੀ ਆ।
ਉਹ- ਉਹਨਾਂ ਨੇ ਹੋਰ ਵੀ ਪੈਸੇ ਨਹੀਂ ਦੇਣੇ ਕਿਉਂਕਿ
ਉਹਨਾਂ ਵਿਆਜ ਨੂੰ ਵਿਆਜ ਲਾ ਕੇ ਲੈਣਾ। ਇਹ ਸਰਕਾਰ ਨੂੰ ਚਾਹੀਦਾ ਜਿੰਨੇ ਕਰਜ਼ੇ ਮਾਫ ਕਰ ਦੇ, ਚਲੋ ਅਸੀਂ ਉਧਰ ਥੋੜੇ ਬਹੁਤੇ ਦੇ ਦਾਂਗੇ ਆਪਣੇ ਕੋਲੋਂ, ਜਿਸ ਤਰ੍ਹਾਂ ਹੋਊਗਾ ਸਾਡਾ।
ਮਾਤਾ
ਮੇਰਾ ਕੋਈ ਡੇਰਿਆਂ ਸਾਡੇ ਆ ਘਰ ਪਿੰਡਾਂ 'ਚ ਵੜੇ ਨਾ ਵੋਟਾਂ ਵਾਲਾ ਕੋਈ ਮੈਂਬਰ ਸਰਪੰਚ ਨਹੀਂ ਹਜੇ ਤੱਕ ਇੱਥੇ ਪਹੁੰਚਿਆ ਵੀ ਕੋਈ ਪੁੱਛੀਏ ਜਾ ਕੇ ਕੋਈ ਲੋੜ ਆ ਚੀਜ਼ ਦੀ ਕਾਂ ਕਿਸ ਤਰ੍ਹਾਂ।
ਮ- ਮਾਤਾ, ਕਿਹੋ ਜਿਹੇ ਹਾਲਾਤ ਸੀ ਜਿਵੇਂ ਅੱਜ ਥੋੜਾ ਜਿਹਾ ਪਾਣੀ ਘਟਿਆਗਾ ਤੇ ਉਦੋਂ ਕਿਹੋ ਜਿਹੇ?
ਨਹੀਂ, ਹਜੇ ਕੋਈ ਆਸ ਨਹੀਂ, ਪਿੱਛੋਂ ਫੇਰ ਪਾਣੀ ਦੀ ਆਵਾਜ਼ ਆ ਵੀ ਛੱਡ ਆਉਣ ਦਿਆ ਪਾਣੀ, ਸਾਨੂੰ ਕੋਈ ਆਸ ਨਹੀਂ।
ਕੋਈ ਆਸ ਨਹੀਂ?
ਨਾ, ਕੋਈ ਆਸ ਨਹੀਂ ਸਾਨੂੰ ਹਜੇ। ਚਾਰ ਦਿਨ ਹੋ ਗਏ ਸਾਡੇ ਜੀ ਕਿਤੇ ਕੋਈ ਕਿਤੇ ਆ, ਕੋਈ ਕਿਤੇ, ਅਸੀਂ ਬਸ ਇੰਨੇ ਕੁ ਜੀ ਘਰ ਆ। ਆ ਮੁੰਡੇ ਵੀ ਹੁਣ ਆਏ ਸਾਡੇ ਕੋਲ ਤੁਹਾਡੇ ਨਾਲ।
ਅੱਛਾ।
ਫਿਰ ਦੁਖੀ ਹੁੰਦਾ ਦਿਲ ਵੀ ਬੱਚੇ ਸਾਡੇ ਕੀ ਪਤਾ ਕਿੱਥੇ ਆ, ਕਿੰਨਾ ਪਾਣੀ ਆ, ਕਿੱਦਾਂ ਰੁੜ ਗਏ ਆ ਜਾਂ ਹੈਗੇ ਆ, ਕੀ ਕਿੰਨੀ ਮੁਸ਼ਕਲ ਹੁੰਦੀ ਆ।
ਮਾਤਾ, ਮਾਂ ਬਹੁਤ ਕੁਝ ਸੋਚਦੀ ਹੈ ਬੱਚੇ ਤੇ, ਪਤਾ ਨਹੀਂ ਕਿਵੇਂ ਆ, ਭੁੱਖਾ ਜਾਂ ਪਾਣੀ ਚ ਕਿਵੇਂ।
ਹੁਣ ਇਹ ਸਰਕਾਰ ਨੂੰ ਹੋਣਾ ਚਾਹੀਦਾ ਵੀ ਅਲੀ ਵਾਲੀ ਨਹਿਰ 'ਚ ਵੀ ਪਾਣੀ ਆ ਸਕਦਾ, ਉਹ 'ਚ ਕਿਉਂ ਨਹੀਂ ਪਾਣੀ ਹੈਗਾ? ਇਹ ਤੇ ਦੱਸਣ ਸਰਕਾਰ ਵੀ ਜੇ ਸਾਡੀ ਗਲਤੀ ਨਹੀਂ ਆ ਵੀ ਉਹ 'ਚ ਪਾਣੀ ਜੇ ਆਪ ਨਹੀਂ ਛੱਡਿਆ ਤੇ ਫਿਰ ਉਹ 'ਚ ਕਿਉਂ ਨਹੀਂ ਆਇਆ ਪਾਣੀ?
ਮਾਤਾ, ਕਿ- ਕਿਸਾਨਾਂ ਦੇ ਅੱਗੇ ਹੀ ਸਿਰ ਬਹੁਤ ਕਰਜ਼ੇ ਨੇ, ਇੱਕ ਇੱਕ ਹੋਰ ਕਰਜ਼ੇ ਸਿਰ ਚੜ ਜਾਣਗੇ ਹਨਾ, ਰੇਹਾਂ ਸਪਰੇਹਾਂ, ਫਿਰ ਜੀਰੀ ਲਾਈ ਆ, ਇਹ ਮਾਤਾ ਫਿਰ ਇਹ ਤਾਂ ਬਹੁਤ ਔਖਾ ਹੋ ਜੂ।
ਬਹੁਤ ਬਹੁਤ ਔਖਾ ਤੇ ਸੇ ਸਰਕਾਰ ਨੂੰ ਚਾਹੀਦਾ ਹੁਣ ਵੀ ਥੋੜਾ ਬਹੁਤਾ ਸੋਚੇ ਸਰਕਾਰ ਕਿਸਾਨਾਂ ਲਈ।
ਹੂੰ ਜੀ।
ਹੁਣ ਕੋਈ ਸਰਕਾਰ ਦਾ ਬੰਦਾ ਪਹੁੰਚਿਆ ਨਹੀਂ ਆ, ਸਾਰੇ ਪਿੰਡ ਦੇ ਲੋਕ ਹੀ ਆ ਲਾਂਭੋ ਦੇ ਸਾਰੇ ਵਿਚਾਰੇ ਦਹਿ ਸੇਵਾ ਕਰਨ ਜਿੰਨੇ ਜੋਗੇ ਹੈਗੇ।
ਕਿਸਾਨਾਂ ਕੋਲੇ
ਆਹ ਹੈਲੀਕਾਪਟਰ ਵਿਖਾਉਣ ਨੂੰ ਲੰਘਦੇ ਲੋਕਾਂ ਨੂੰ, ਲੰਘਦੇ ਉਧਰ ਉਧਰ ਹੀ ਵੇਖਣ ਵਾਸਤੇ, ਕੋਈ ਇੱਥੋਂ ਤੱਕ ਤੇ ਨਹੀਂ ਨਾ ਪਹੁੰਚਿਆ। ਕੋਈ ਆਵੇ ਵੀ ਪੁੱਛੇ ਕਿਸੇ।
ਕਿਸਾਨਾਂ ਕੋਲੇ ਕੀ ਰਹਿ ਗਿਆ ਮਾਂ ਹੁਣ? ਕੱਲਾ ਘਰ ਰਹਿ
ਰਹਿ ਗਿਆ, ਘਰ ਹੀ ਰਹਿ ਗਿਆ। ਘਰ ਦੀ ਵੀ ਕੋਈ ਆਸ ਨਹੀਂ ਜਿੰਨਾ ਚਿਰ ਪਾਣੀ ਨਹੀਂ ਲੱਥ ਨਾ ਨਾ
ਜਿੰਨਾ ਚਿਰ ਪਾਣੀ ਨਹੀਂ
ਕੋਈ ਆਸ ਨਹੀਂ। ਇਦਾਂ ਹੀ ਉਹ ਸਾਡੇ ਪਾਸੇ ਵੀ ਇਦਾਂ ਹੀ ਆ ਜਿੱਦਾਂ ਇਹ ਆ, ਕੋਠਿਆਂ ਤੇ ਚੜੇ ਆ।
ਤੇ ਮਾਤਾ, ਤੁਹਾਡਾ ਮੈਂ ਦੁੱਖ ਸਮਝ ਸਕਦਾ, ਇੱਕ ਪਾਸੇ ਮੁੰਡੇ ਦਾ ਵਿਆਹ ਰੱਖਿਆ, ਫਸਲ ਡੁੱਬ ਗਈ, ਫਿਰ ਘਰਾਂ 'ਚ ਵੀ ਤਰੇੜਾ ਆਈ ਜਾਂਦੀ।
ਕੁਛ ਹਾਂਜੀ, ਵੀਹ ਤੀਹ ਪੰਜੀ ਲੱਖ ਰੁਪਇਆ ਕਰਜ਼ਾ ਵੀ ਹੈਗਾ।
ਹੂੰ ਕੀ ਮ- ਕੀ ਸੋਚਦੀ ਹੋ ਮਨ 'ਚ?
ਮਨ 'ਚ ਸੋਚਾਂ ਰੀਝਾਂ ਵਾਧੂ, ਤੁਹਾਨੂੰ ਪਤਾ ਹੀ ਹੈ ਤੁਹਾਡੇ ਮਾਂ ਪਿਓ ਨੇ ਜਿੱਦਾਂ ਤੁਹਾਡੀਆਂ ਰੀਝਾਂ ਲਈਆਂ ਏਦਾਂ ਹੀ ਸਾਨੂੰ ਅਮ,
ਹੂੰ।
ਸੋ ਸੋ- ਸੋਚਿਆ ਸੀ ਕਦੇ ਕੋਈ ਇਹ ਅਜਿਹਾ ਕਹਿਰ ਟੁੱਟ ਪਊ?
ਸੋਚਿਆ ਨਹੀਂ, ਅਸੀਂ ਵੇਖਿਆ ਨਹੀਂ ਇਹੋ ਕੰਮ ਪਹਿਲਾਂ ਵੇਖਿਆ।
ਜੀ ਮਾਤਾ, ਜ- ਜਾਨ ਵੀ ਬਚਾਉਣੀ ਔਖੀ ਹੋਈ ਹੋ ਗਈ ਹੋਊ ਜਦੋਂ ਪਾਣੀ ਵੱਧਦਾ
ਔਖੀ, ਹਾਂਜੀ ਔਖੀ। ਤਰਸ ਤਰਸ ਕਰੀਦਾ ਵੀ ਰਾਤ ਦਿਨੇ ਵੇਖ ਲਈ ਤਾਂ ਰਾਤ ਇੰਨੀ ਦੁਖੀ ਹੋਈਦਾ ਵਾ ਵੀ ਕੀ ਪਤਾ ਰਾਤ ਕੀ ਬਣਨਾ। ਇਹ ਵੀ ਇਕੱਲੀ, ਇਹਦਾ ਕੋਈ ਵਿਚਾਰੀ ਦਾ ਨਾ ਹੋਰ ਪਰਿਵਾਰ ਹੈ ਨਹੀਂ ਘਰ, ਇਕੱਲੀ। ਇਹਨੂੰ ਵੀ ਅਸੀਂ ਆਪਣੇ ਕੋਲ ਲਿਆਂਦਾ, ਉਹ ਪਾਸੇ ਇਹਦਾ ਘਰ ਆ। ਹਾਂਜੀ।
ਤੇ ਫਿਰ ਮਾਤਾ, ਰੋਟੀ ਖਾਧੀ ਹੈ ਤੁਸੀਂ? ਰੋਟੀ ਟੁੱਕ
ਨਹੀਂ, ਅਸੀਂ ਨਹੀਂ ਰੋਟੀ ਖਾਧੀ, ਸਵੇਰ ਦੀ ਨਹੀਂ ਖਾਧੀ ਅਜੇ।
ਕਿਉਂ, ਰੋਟੀ ਕਿਉਂ ਨਹੀਂ ਖਾਂਦੇ ਮਾਤਾ ਤੁਸੀਂ?
ਭੁੱਖ ਨਹੀਂ ਲੱਗਦੀ, ਰੋਟੀ ਕੀ ਕਰਨੀ ਖਾ ਕੇ।
ਰੋਟੀ ਖਾਣੀ ਪੈਣੀ।
ਫਸਲਾਂ ਹੀ ਤਬਾਹ ਹੋ ਗਈਆਂ ਬੱਚਿਆਂ।
ਰੋਟੀ ਤਾਂ ਹੈ ਮਨ।
ਤਾਂ ਇਸ ਮਾਂ ਦਾ ਦੁੱਖ ਮੈਂ ਕੈਮਰੇ ਉੱਪਰ ਬਿਆਨ ਨਹੀਂ ਕਰ ਸਕਦਾ, ਕਿਉਂਕਿ ਘਰੇ ਪੁੱਤਰ ਦਾ ਵਿਆਹ ਰੱਖਿਆ ਹੋਇਆ, ਫਸਲ ਸਾਰੀ ਤਬਾਹ ਹੋ ਚੁੱਕੀ ਹੈ, ਘਰ 'ਚ ਤਰੇੜਾਂ ਆ ਗਈਆਂ ਤੇ ਇਸ ਪਰਿਵਾਰ ਤੇ ਕੀ ਬੀਤਦੀ ਹੈ ਤੁਸੀਂ ਸੋਚ ਸਕਦੇ ਹੋ। ਹੋਰ ਵੀ ਇੱਥੇ ਬਾਈ ਖੜੇ ਨੇ। ਅ, ਬਾਈ, ਤੁਹਾਡੀ ਕਿੰਨੀ ਫਸਲ ਹੈ ਜਿਹੜੀ ਉਹ ਡੁੱਬੀ ਡੁੱਬੀ ਹੈ?
ਫਸਲ ਮੈਂ ਚਾਰ ਪੰਜ ਕਿੱਲੇ ਠੇਕੇ ਤੇ ਲਿਆ ਵਾ, ਚਾਰ ਪੰਜ ਕਿੱਲੇ ਮੇਰੇ ਕੋਲ ਆਪਣਾ ਸੀ ਤੇ ਉਹ ਸਾਰਾ ਖਤਮ ਹੋ ਗਿਆ ਟਾਈਮ ਤੇ। ਤੇ ਜੋ ਸੰਦ ਉਹ ਵੀ ਹਵੇਲੀ ਦੇ ਵਿੱਚ ਖੜੇ ਤੁਹਾਨੂੰ ਦਿਖਾ ਸਕਦਾ, ਉਹ ਸਭ ਡੁੱਬੇ ਪਏ ਨੇ। ਬਹੁਤ ਪਾਣੀ ਆ ਵੀਰੇ, ਕਰਜ਼ਾ ਕੁਝ ਲਿਮਟਾਂ ਨੇ ਦੋ, ਉਹ ਵੀ ਸਿਰ ਤੇ ਚੜੇ, ਉਹ ਵੀ ਬੈਂਕ ਵਾਲੇ ਬਾਰ-ਬਾਰ ਗੇੜਾ ਮਾਰਦੇ ਪਏ ਆ ਵੀ ਲਿਮਟ ਫ੍ਰੀ ਕਰੋ। ਤੇ ਜਦੋਂ ਹੁਣ ਇਹਦੇ ਸਿਰ ਤੇ ਆਪਾਂ ਫ੍ਰੀ ਕਰਨੀ ਸੀ ਤੇ ਜਦੋਂ ਇਹ ਖਤਮ ਹੋ ਗਈ, ਫ੍ਰੀ ਕਿੱਥੋਂ ਕਰ ਪਾਵਾਂਗੇ?
ਯਾਰ ਜਦੋਂ ਬਾਈ ਲਿਮਟਾਂ ਵਾਲੇ ਗੇੜੇ ਮਾਰਦੇ ਆ, ਉਦੋਂ ਸੋਚਦੇ ਵੀ ਹੋਵੋਗੇ ਯਾਰ ਵੀ ਹੁਣ ਕੀ ਬਣੂ।
ਸੋ ਇਹੀ ਵੀ ਇਸੇ ਸੋਚ ਤੇ ਰੋਕਦੇ ਪਏ ਆ ਵੀ ਝੋਨਾ ਲਾਣਾ, ਝੋਨਾ ਲਾਣਾ, ਕੋਈ ਨਹੀਂ ਫ੍ਰੀ ਕਰ ਦਾਂਗੇ, ਫ੍ਰੀ ਕਰ ਦਾਂਗੇ। ਤੇ ਇਸੇ ਤੇ ਆਸ ਸੀ, ਜਦੋਂ ਇਹ ਖਤਮ ਹੋ ਗਈ ਤੇ ਫ੍ਰੀ ਕਿੱਥੇ ਹੋ ਗਈ? ਸਿਰ ਤੇ ਕਰਜ਼ਾ ਹੋਰ ਚੜੇਗਾ। ਜੋ ਆੜ੍ਹਤੀਏ ਕੋ ਚੁੱਕ ਕੇ ਆਪਾਂ ਪਹਿਲੀ ਠੇਕੇ ਤੇ ਰੱਖੀ ਹੋਈ ਹੈ ਤੇ ਉਹ ਉਹ ਵੀ ਖਤਮ ਹੋ ਗਿਆ, ਵੀ ਉੱਥੋਂ ਵਾਪਸ ਕਰਕੇ ਅੱਗੇ ਚੁੱਕ ਕੇ ਆਪਾਂ ਲਿਮਟ ਫ੍ਰੀ ਕਰਨੀ ਆ। ਪਰ ਹੁਣ ਜੇ ਉਹ ਵੀ ਆੜ੍ਹਤੀ ਦੇ ਵੀ ਸਿਰ ਚੜ ਗਿਆ, ਲਿਮਟ ਵੀ ਸਿਰ ਤੇ ਰੁਕ ਗਈ, ਹੁਣ ਤੇ ਇਹ ਵੀ ਜਾਂ ਤਾਂ ਫਸਿਆ ਪਿਆ ਵਿੱਚ ਬਸ।
ਹੁਣ ਤਾਂ ਬਈ ਰਾਸ਼ਨ ਲਿਆਉਣ ਦੀ ਵੀ ਟੈਨਸ਼ਨ ਹੋ, ਕਿਉਂਕਿ ਆੜ੍ਹਤੀ ਉਦੋਂ ਪੈਸੇ ਦਿੰਦਾ ਜਦੋਂ ਉਹਨੂੰ ਪਤਾ ਹੋਵੇ ਮੇਰੇ ਕੋਲੇ ਫਸਲ ਆਉਣੀ।
ਫਸਲ ਆਉਣੀ। ਹੁਣ ਉਸ ਉਹਨੇ ਵੀ ਗਾਂਹ ਨਾ ਕਰਨੀ ਆ, ਗਾਂਹ ਸੌਦਾ ਲਿਆਉਣਾ ਵੀ ਔਖਾ ਹੋ ਜਾਣਾ। ਗਾਂਹ ਕੋਈ ਡੰਗਰ ਆ ਚਾਰ ਪੰਜ, ਕੋਈ ਪੱਠਾ ਨਹੀਂ, ਕੋਈ ਇੱਥੇ ਕੋਈ ਤੂੜੀ ਨਹੀਂ ਰਹਿ ਗਈ, ਉਹ ਵੀ ਖਤਮ ਹੋਇਆ ਪਿਆ ਸਾਹਮਣਾ, ਸਾਰੀ ਚੀਜ਼ ਖਤਮ ਹੋ ਗਈ ਹੈ ਟਾਈਮ ਤੇ। ਤੇ ਇਨਸਾਨ ਦੀ ਕੋਈ ਇਹ ਵੀ ਔਖਾ ਪਿਆ ਹੁਣ ਤੇ ਹੁਣ।
ਕਿਵੇਂ ਫਿਰ ਡੰਗਰਾਂ ਦਾ ਕਿਵੇਂ ਕਰਦੇ ਹੋ ਫਿਰ?
ਡੰਗਰਾਂ ਦੇ ਹੁਣ ਤੇ ਇਹ ਵੀ ਬਾਹਰੋਂ ਜਿਹੜੇ ਕਿਸਾਨ ਯੂਨੀਅਨ ਵਾਲੇ ਆਪਣੇ ਪੱਖਾ ਕਿਸਾਨ ਭਰਾ ਆ, ਉਹ ਥੋੜੀ ਬਹੁਤੀ ਮਦਦ ਕਰਦੇ ਪਏ ਆ ਵੀ ਤੂੜੀ ਤੜੀ ਲਾ ਕੇ ਥੋੜੀ ਬਹੁਤੀ ਅੱਗੇ ਪਾ ਲਈ। ਉਹ ਵੀ ਅਜੇ ਇੱਥੋਂ ਆਪਾਂ ਡੰਗਰ ਚਾਰ ਕਿਲੋਮੀਟਰ ਤੇ ਲਿਆ ਕਰ ਗਏ ਆ, ਉਹ ਵੀ ਮੰਡੀ ਦੇ ਵਿੱਚ ਰੜੇ ਵੱਜੇ ਪਏ, ਤੂੜੀ ਆ ਗਈ ਤੇ ਪਾਲੀ, ਨਹੀਂ ਤੇ ਬਸ ਇਹੀ ਪਤਾ ਚੱਲਦਾ ਪਿਆ।
ਬਈ ਬੱਚੇ ਪੁੱਛਦੇ ਹੋਣਗੇ ਤੁਹਾਨੂੰ ਵੀ ਪਾਪਾ ਕਿਹੋ ਜਿਹੇ ਲੱਤ, ਕੀ ਕਹਿੰਦੇ ਹੋ ਬੱਚਿਆਂ ਨੂੰ, ਕੀ ਦਿਲਾਸਾ ਦਿੰਦੇ ਹੋ?
ਬੱਚਿਆਂ ਨੂੰ ਤੇ ਵਿਚਾਰਿਆਂ ਨੂੰ ਇਹੋ ਦੱਸਦੇ ਬੱਚੇ ਦੇ ਇੱਥੋਂ ਬਾਰਾਂ ਕਿਲੋਮੀਟਰ ਦੂਰ ਕੱਢੇ ਪਏ ਨੇ, ਉਹ ਵੀ ਕਿਸੇ ਦੇ ਘਰ ਦੇ ਵਿੱਚ ਰਹਿ ਰਹੇ ਆ। ਚਲੋ ਇੰਨਾ ਵੀ ਰਿਸ਼ਤੇਦਾਰ ਵੀ ਝੱਲਦੇ ਪਏ ਥੋੜਾ ਬਹੁਤਾ।
ਬਈ ਮਨ ਰੋਂਦਾ ਹੋਊਗਾ ਕਿਉਂਕਿ ਵਿਛੋੜਾ ਆਪਦਾ ਵੀ ਨਹੀਂ ਪਤਾ ਵੀ ਕੀ ਬਣਨਾ ਕੀ ਨਹੀਂ ਬਣਨਾ, ਬੱਚੇ ਪਤਾ ਨਹੀਂ ਕਿਵੇਂ ਆ ਹਨਾ, ਮਨ 'ਚ ਬਹੁਤ ਗੱਲਾਂ ਚੱਲਦੀਆਂ ਹੋਣਗੀਆਂ।
ਬਹੁਤ ਔਖਾ ਹੋਇਆ, ਬੱਚੇ ਵੀ ਹੁਣ ਬਾਰ-ਬਾਰ ਉਸ ਪੁੱਛਦੇ ਪਏ ਨੇ, ਪਾਪਾ ਤੁਸੀਂ ਕਿੱਥੇ ਕਿੱਥੇ? ਉਹਨਾਂ ਨੂੰ ਦੱਸਦੇ ਪਏ ਪੁੱਤ ਠੀਕ ਹੈ ਠੀਕ ਹੈ, ਇਸੇ ਗਲਾਸੀ ਦਿੰਦੇ ਪਏ ਆ ਅਸੀਂ ਤੇ ਬਸ।
ਮਨ
ਬਹੁਤ ਬਹੁਤ ਦੁਖੀ ਮਨ 'ਚ।
ਹੁਣ ਹੁਣ ਵੀ ਮਨ ਭਾਵੁਕ ਹੋਇਆ ਪਿਆ।
ਬਹੁਤ ਜ਼ਿਆਦਾ, ਬਸ ਬਹੁਤ ਔਖਾ ਹੋਇਆ ਪਿਆ ਕਿਉਂ ਇਸੇ ਸਿਰ ਤੇ ਆਸਾਂ ਹੁੰਦੀਆਂ ਨੇ, ਜੇ ਤੇ ਇਹ ਚੀਜ਼ ਖਤਮ ਹੋ ਗਈ ਮੈਂ ਆਸ ਤਾਂ ਵੈਸੇ ਹੀ ਖਤਮ ਹੋ ਜਾਣੀ।
ਬਈ ਘਰ 'ਚ ਕਿੰਨਾ ਕੁ ਪਾਣੀ?
ਘਰ ਤੇ ਆਹ ਉਹਨਾਂ ਦਿਖਾ ਦੇਣੇ ਬਹੁਤ ਜ਼ਿਆਦਾ ਸੰਦ ਡੁੱਬੇ ਪਏ ਨੇ, ਸੰਦ ਬਹੁਤ ਡੁੱਬੇ ਪਏ, ਤੁਹਾਨੂੰ ਅੱਗੇ ਦਿਖਾ ਦੇਣੇ ਮੀਡੀਆ ਤੇ।
ਹੂੰ
ਹਾਂਜੀ।
ਤੇ ਬਈ ਠੇ- ਠੇਕੇ ਤੇ ਵੀ ਕੁਛ ਵਾਹਣ ਲਿਆ ਸੀ, ਫਿਰ ਉਹ ਠੇਕਾ ਕਿਵੇਂ ਦਿਓਗੇ?
ਠੇਕਾ ਤਾਂ ਉਹ ਪਹਿਲੇ ਲੈ ਲੈਂਦੇ ਨਾ, ਠੇਕੇ ਦਾ ਉਹਨਾਂ ਦੇ ਪੈਸੇ ਲੈ ਕੇ ਠੇਕਾ ਤੇ ਦੇਣਾ।
ਮਤਲਬ ਕਿ ਠੇਕਾ ਸਿਰ ਟੁੱਟ ਗਿਆ।
ਸਿਰ ਟੁੱਟ ਗਿਆ, ਬਸ ਕਰਜ਼ਾ ਵੀ ਚੜ ਗਿਆ, ਕੋਈ ਪੰਜ ਸੱਤ ਲੱਖ ਰੁਪਏ ਚੁੱਕ ਕੇ ਦੇ ਦਿੱਤਾ, ਉਹ ਤੇ ਸਾਡੇ ਸਿਰ ਅੜ ਗਿਆ। ਉਹਨਾਂ ਦੇ ਜਿੰਨਾ ਜਿੰਨਾ ਠੇਕਾ ਲਿਆ ਉਹਨਾਂ ਨੂੰ ਤੇ ਪੈਸੇ ਪਹੁੰਚ ਗਏ, ਉਹਨਾਂ ਦੀ ਕੋਈ ਟੈਨਸ਼ਨ ਨਹੀਂ। ਹੁਣ ਜੋ ਵੀ ਕੁਝ ਆਏਗਾ ਉਹਨਾਂ ਨੂੰ ਜਾਣਾ, ਸਾਨੂੰ ਤਾਂ ਕੁਝ ਆਉਣਾ ਨਹੀਂ ਇੱਥੋਂ।
ਰੇ ਰੇਹਾਂ ਸਪਰੇਹਾਂ ਕੀਤੀਆਂ, ਉਹ ਸਾਰਾ
ਉਹ ਵੀ ਸਿਰ ਤੇ ਚੜਿਆ ਪਿਆ, ਕੋਈ ਪੱਚੀ ਤੀਹ ਲੱਖ ਜਿਹੜਾ ਪੱਚੀ ਤੀਹ ਹਜ਼ਾਰ ਰੁਪਏ ਉਹ ਵੀ ਸਿਰ ਤੇ ਚੜ ਗਿਆ।
ਕੀ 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 ਆਸਾ ਸੀ ਬਈ, ਕੀ ਕੀ ਸੋਚਦੇ ਸੀ?
ਸੋਚਦੇ ਤੇ ਇਹ ਵੀ ਚਲੋ ਝੋਨਾ ਚੰਗਾ ਹੋ ਜਾਏਗਾ, ਆੜ੍ਹਤੀ ਦੇ ਵੀ ਲੱਥ ਜਾਣੇ, ਚਲੋ ਲਿਮਟ ਫ੍ਰੀ ਹੋ ਜਾਊਗੀ, ਥੋੜ੍ਹਾ ਬਹੁਤ ਬਚੇਗਾ ਜਾਂ ਕੋਈ ਬੱਚਿਆਂ ਦਾ ਕੁਛ ਲੈ ਕੇ ਦੇਵਾਂਗੇ, ਫੀਸਾਂ ਦੇਵਾਂਗੇ, ਪਰ ਉਹ ਸਾਰਾ ਖਤਮ ਹੋ ਗਿਆ ਟਾਈਮ।
ਬਈ ਹੁਣ ਜਵਾਕਾਂ ਦੀ ਵੀ ਫਿਕਰ ਹੋਊਗੀ ਵੀ ਪਤਾ ਨਹੀਂ ਫੀਸ ਭਰੀ ਜਾਊਗੀ ਜਾਂ ਨਹੀਂ ਭਰੀ ਜਾਊਗੀ।
ਅਲ- ਰੁਕੀਆਂ ਪਈਆਂ ਦਸ ਦਸ ਹਜ਼ਾਰ ਰੁਪਈਆ, ਦਸ ਦਸ ਹਜ਼ਾਰ ਰੁਪਈਆ ਸਕੂਲ ਵਾਲਿਆਂ ਦਾ ਦੇਣ ਵਾਲਾ। ਉਹ ਡੇਲੀ ਫੋਨ ਆਉਂਦਾ, ਅਜੇ ਵੀ ਪਾਣੀ ਆਇਆ ਪਿਆ, ਡੇਲੀ ਫੋਨ ਆਉਂਦਾ ਵੀ ਤੁਸੀਂ ਫੀਸ ਤਾਰਦੇ ਨਹੀਂ ਪਏ।
ਇਹ ਇਹ ਵੀ ਨਹੀਂ ਪਤਾ ਜਵਾਕਾਂ ਨੂੰ ਬਾਹਰ ਹੀ ਖਿਲਾਰ ਦੇਣ ਵੀ ਤੁਸੀਂ ਫੀਸ।
ਹਾਂਜੀ ਹਾਂਜੀ, ਉਹ ਪਹਿਲਾਂ ਇਦਾਂ ਕਰਦੇ ਨੇ, ਬੱਚਿਆਂ ਨੂੰ ਅੰਦਰ ਪੇਪਰ 'ਚ ਨਹੀਂ ਬਹਿਣ ਦਿੰਦੇ ਜਿੰਨ ਚਿਰ ਕੋਈ ਫੀਸ ਨਹੀਂ ਕਲੀਅਰ ਹੁੰਦੀ। ਤੇ ਟੈਂਪੂ ਦਾ ਕਿਰਾਇਆ ਉਹ ਵੀ ਉਹਨਾਂ ਪਾਣਾ, ਉਹਨਾਂ ਨੇ ਜਿੰਨ ਚਿਰ ਦੇਵਾਂਗੇ ਉਹਨਾਂ ਬੱਚੇ ਲੈ ਕੇ ਜਾਣੇ, ਨਹੀਂ ਤੇ ਨਹੀਂ ਲੈ ਕੇ ਜਾਣੇ। ਇਹ ਬਹੁਤ ਔਖਾ ਹੋਇਆ ਪਿਆ ਸਾਡੇ ਵਾਸਤੇ। ਤੇ ਇਹ ਤਾਂ ਕਿਸ- ਸਾਰਾ ਕਿਸਾਨਾਂ ਨੇ ਸਾਡੀ ਬਾਂਹ ਮਾੜੀ ਮੋਟੀ ਫੜੀ ਹੈ ਵੀ ਜੋ ਲੈ ਕੇ ਥੋੜ੍ਹਾ ਬਹੁਤ ਦੇ ਰਹੇ ਆ, ਕੋਈ ਪੱਠੇ ਵਿਚਾਰੇ, ਕੋਈ ਰਾਸ਼ਨ ਆ ਰਿਹਾ, ਕੋਈ ਪਿੰਡਾਂ ਲਾਮ ਤੇ ਪਿੰਡਾਂ 'ਚ ਬਚੇ ਪਏ ਨੇ, ਉਹਨਾਂ ਤੋਂ ਰਾਸ਼ਨ ਆ ਰਿਹਾ ਵੀ ਥੋੜ੍ਹੇ ਬਹੁਤ ਸਾਡੀ ਮਦਦ ਕਰਦੇ ਪਏ ਨੇ ਸਰਕਾਰ ਤੇ ਕੋਈ ਮੈਂਬਰ ਪੰਚਾਇਤ, ਕੋਈ ਸਾਡੇ ਪਿੰਡ ਦਾ ਸਰਪੰਚ ਜੋ ਆਣ ਕੇ ਵੋਟਾਂ ਮੰਗਦੇ ਪਏ ਨੇ। ਕੋਈ ਸਾਡੇ ਪਿੰਡ ਦਾ ਰਵਾਲ ਪਿੰਡ ਸਾਡਾ ਬਹੁਤ ਤਗੜਾ, ਨਿੱਕੇ ਰਵਾਲ, ਇੱਕ ਸਰਪੰਚ ਨੇ ਘਰੇ ਵੀ ਨਹੀਂ ਪੁੱਛਿਆ ਤੁਸੀਂ ਹੈਗੇ ਜਾਂ ਕਹਿੰਦਾ ਨਹੀਂ ਹੈਗੇ। ਵੋਟਾਂ ਵਾਰੀ ਆਣ ਕੇ ਗੋਡੀ ਹੱਥ ਲਾਉਣਗੇ।
ਬਈ ਪਾਣੀ ਪੂਣੀ ਘਟਿਆ ਕਿ ਨਹੀਂ?
ਇਸ ਤੋਂ ਨਹੀਂ, ਪਾਣੀ ਤੇ ਵਾਧਾ ਪਿਆ, ਘਟਦਾ ਨਹੀਂ ਹੈ ਜੀ।
ਇਹ ਬਈ ਅਹ ਵਿੱਚੇ ਕਹਿ ਰਹੇ ਨੇ ਪਾਣੀ ਘਟ ਰਿਹਾ, ਇਹ ਕੀ ਗੱਲ?
ਉਹ ਪਹਿਲੋਂ ਥੋੜਾ ਘਟਦਾ ਵਾ, ਉਹਨਾਂ ਹੀ ਪਿੱਛੋਂ ਆਉਂਦਾ, ਅੱਗੇ ਫੇਰ ਵਧਣਾ ਸ਼ੁਰੂ ਹੋ ਜਾਂਦਾ। ਪਹਿਲੇ ਥੋੜਾ ਸਵੇਰੇ ਫੁੱਟ ਫੁੱਟ ਥੱਲੇ ਗਿਆ ਸੀ, ਹੁਣ ਫੁੱਟ ਫੁੱਟ ਫਿਰ ਤਾਂ ਆਇਆ।
ਬਈ ਜਿਵੇਂ ਇੱਥੇ ਵੀ ਮੈਂ ਗੱਲ ਕਰਕੇ ਹਟਿਆ, ਘਰਾਂ 'ਚ ਤਰੇੜਾ ਚੱਲੀ ਜਾਂਦੀਆਂ।
ਹਾਂਜੀ, ਬਹੁਤ ਜ਼ਿਆਦਾ ਔਖਾ ਹੈ।
ਹੈਂ, ਜਦੋਂ ਜਦੋਂ ਘਰ 'ਚ ਤੁਸੀਂ ਤੁਹਾਡੇ ਵੀ ਕੋਈ ਤਰੇੜਾ ਤਰੂੜਾ ਚੱਲੀ ਜਾਂਦਾ?
ਹਾਂਜੀ, ਬਹੁਤ ਜ਼ਿਆਦਾ ਦੇਖਦੇ, ਬਹੁਤ ਦਿਖਾਲਦੇ ਤੁਹਾਨੂੰ, ਬਹੁਤ ਜ਼ਿਆਦਾ ਦਿਖਾਦੇ ਸੰਦ ਅਜੇ ਵੀ ਡੁੱਬੇ ਪੜੇ ਆ। ਇਹ ਵੀ ਜੋ ਅਜੇ ਅੰਦਰ ਤੂੜੀਆਂ ਤੜੀਆਂ ਲੱਗੀਆਂ ਸਭ ਭਿੱਜੀਆਂ ਪਈਆਂ, ਕੰਧਾਂ ਜਿਹੜੀਆਂ ਉਹ ਪਾਟੀਆਂ ਪਈਆਂ ਸਾਈਡਾਂ ਤੋਂ, ਬਹੁਤ ਔਖਾ ਹੋਇਆ ਪਿਆ। ਚਲੋ ਅੱਗੇ ਤੁਹਾਨੂੰ ਦਿਖਾਣੇ ਜਾ ਕੇ ਥੋੜਾ। ਚਲੋ
ਜੀ, ਤਾਂ ਅੱਗੇ ਚੱਲਦੇ ਆਂ।